ਆਹ ਦਵਾਂਗੇ ਸਿਰਫ 85 ਰੁਪਏ ਨੂੰ।
ਇਹ 85 ਰੁਪਏ ਬਾਈ?
ਬਾਅਦ ਦੇ ਦਾਂਗੇ ਵੀਰੇ।
ਬਾਈ, ਇੰਨਾ ਰੇਟ ਦਾ ਫਰਕ ਕਿਵੇਂ ਆ?
ਵੀਰੇ, ਆਪਦੀ ਮੈਨੂਫੈਕਚਰਿੰਗ ਹੈ ਸਾਡੀ। ਚੈਲੰਜਿੰਗ ਰੇਟ ਹੋਏਗਾ। ਇਹ ਹੁੰਦੀ ਜੀ ਸਾਡੀ ਪੇਸਟਿੰਗ, ਐਨ ਪੂਰੀ ਜੜੋਂ ਚਿਪਕੀ ਹੁੰਦੀ। ਬਾਕੀ ਇੱਕ ਤੋਹਫਾ ਦਵਾਂਗਾ ਸਾਰਿਆਂ ਨੂੰ ਮੈਂ। ਇਹ ਪਹਿਲਾਂ ਮੈਂ 130 ਕਹੀ ਸੀ ਜੀ, ਹੁਣ 125 ਦਵਾਂਗੇ ਜੀ।
ਜੀ।
ਸੁਪਰ ਹਿੱਟ ਆਈਟਮ ਹੈ, ਡਿਸਕਾਊਂਟ ਕਰਕੇ ਦਵਾਂਗੇ 170 ਰੁਪਏ ਸਿਰਫ।
ਸਵਾਗਤ ਆ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਜਿੰਨੇ ਵੀ ਸੱਜਣ ਵੇਂਹਦੇ ਪਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਅੱਜ ਆਪਾਂ ਪਹੁੰਚੇ ਆ ਗਗਨ ਸ਼ੂ ਹੱਟ ਤੇ। ਇੱਥੇ ਤੁਹਾਨੂੰ ਲੇਡੀਜ਼ ਫੁੱਟਵੇਅਰ ਦੀ ਕਾਫੀ ਵੈਰਾਈਟੀ ਮਿਲ ਜੂਗੀ, ਕਾਫੀ ਤਰ੍ਹਾਂ ਦੇ ਡਿਜ਼ਾਈਨ ਮਿਲ ਜੂਗੇ। ਹੋਲਸੇਲ ਦਾ ਕੰਮ ਇਹ ਬਾਈ ਹੁਣੀ ਕਰਦੇ ਆ ਤੇ ਸਿੰਗਲ ਪੀਸ ਵਾਲੇ ਅਵੋਇਡ ਹੀ ਕਰਦੇ ਆ ਇਹ। ਜਿਨ੍ਹਾਂ ਨੇ ਕਾਲ ਕਰਨੀ ਆ, ਹੋਲਸੇਲ ਵਾਲੇ ਹੀ ਕਾਲ ਕਰਨ ਇਹਨਾਂ ਨੂੰ ਭਾਈ ਨੇ, ਜਿਨ੍ਹਾਂ ਨੇ ਹੋਲਸੇਲ ਰੇਟ ਤੇ ਕੰਮ ਕਰਨਾ ਆ। ਤੇ ਬਾਕੀ ਬਾਈ ਹੁਣਾਂ ਨਾਲ ਆਪਾਂ ਗੱਲਬਾਤ ਕਰਦੇ ਆ ਸ਼ੁਰੂ, ਤੁਹਾਨੂੰ ਦਿਖਾਉਂਦੇ ਆ ਡਿਜ਼ਾਈਨ। ਵੀਡੀਓ ਦੇ ਅੰਤ ਤੱਕ ਬਣੇ ਰਹੋ ਜੇ ਵਧੀਆ ਜਾਣਕਾਰੀ ਲੈਣਾ ਚਾਹੁੰਦੇ ਹੋ ਬਾਈ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰੀਏ। ਇਸ ਵਕਤ ਸਾਡੇ ਨਾਲ ਨੇ ਭਾਜੀ ਗਗਨ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਤੁਹਾਨੂੰ ਇਹ ਫੀਲਡ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਤੇ ਕਿੰਨੇ ਟਾਈਮ ਤੋਂ ਇਹ ਸ਼ਾਪ ਆ ਤੁਹਾਡੀ?
ਹਾਂਜੀ, ਮੈਨੂੰ ਭਾਜੀ ਇਸ ਫੀਲਡ ਦੇ ਵਿੱਚ 14 ਸਾਲ ਹੋ ਗਏ ਭਾਜੀ।
ਜੀ।
2010 ਤੋਂ ਹੈਗੀ ਆਪਣੀ ਦੁਕਾਨ, ਇੱਥੇ ਹੀ ਹੈਗੀ ਵੀਰੇ ਦੁਕਾਨ, 2010 ਤੋਂ ਆਪਣੀ ਦੁਕਾਨ ਹੈ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਣੇ ਸ਼ਾਪ ਦਾ ਐਡਰੈਸ ਦੱਸ ਦਿਓ ਤਾਂ ਕਿ ਜਿਨ੍ਹਾਂ ਨੇ ਵਿਜ਼ਿਟ ਕਰਨਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਸਾਡਾ ਐਡਰੈਸ ਹੈਗਾ ਜੀ ਕੂਚਾ ਨੰਬਰ 11, ਗੰਜ ਨਾਲਾ ਰੋਡ।
ਜੀ। ਠੀਕ ਹੈ ਜੀ। ਤੇ ਕੰਟੈਕਟ ਨੰਬਰ ਵੀ ਬੋਲ ਦਿਓ ਬਾਈ ਇੱਕ ਵਾਰ।
ਹਾਂਜੀ, 9653516023।
ਜੀ। ਤੇ ਹੁਣ ਆਪਾਂ ਵੈਰਾਈਟੀ ਬਾਰੇ ਗੱਲ ਕਰਦੇ ਹਾਂ, ਕੀ ਵੈਰਾਈਟੀ ਦਿਖਾਓਗੇ ਆਪਣੇ ਵਿਊਅਰਸ ਨੂੰ?
ਹਾਂਜੀ, ਜਿਵੇਂ ਸਰ ਇੱਕ ਆਹ ਪਿਆ ਜੀ ਸੈਂਪਲ ਆਪਣਾ, ਇਹ ਸਾਰੀ ਆਪਦੀ ਮੈਨੂਫੈਕਚਰਿੰਗ ਹੈਗੀ ਆ।
ਜੀ। ਅੱਛਾ, ਇਹ ਤੁਹਾਡੀ ਆਪਣੀ ਮੈਨੂਫੈਕਚਰਿੰਗ ਆ ਜੀ?
ਹਾਂਜੀ, ਕਿੱਲੋ ਪਤਾਵਾ ਹੁੰਦਾ ਜੀ, ਵਧੀਆ ਸੋਲ ਹੁੰਦਾ ਜੀ, ਪੇਸਟਿੰਗ ਵਧੀਆ ਹੁੰਦੀ ਹੈ ਜੀ ਸਾਡੀ।
ਜੀ। ਠੀਕ ਹੈ ਜੀ। ਜੀ।
ਅਸੀਂ ਲੋਕਾਂ ਦਾ ਵਿਸ਼ਵਾਸ ਹੀ ਜਿੱਤਿਆ ਹੋਇਆ ਪੇਸਟਿੰਗ ਕਰਕੇ। ਰੇਟ ਵੀ ਕੁਛ ਜ਼ਿਆਦਾ ਨਹੀਂ ਹੈਗਾ, ਸਿਰਫ 150 ਰੁਪਏ ਦੇਵਾਂਗੇ ਵੀਰੇ।
ਠੀਕ, ਕਿੰਨਾ ਜੀ? ਇਹ 150 ਰੁਪਏ ਹੋਲਸੇਲ ਰੇਟ ਹੈ ਜੀ?
ਹਾਂਜੀ, ਸਿਰਫ ਹੋਲਸੇਲ ਰੇਟ ਹੈ।
ਲਓ ਜੀ, ਚੈੱਕ ਕਰੋ ਪੀਸ।
7 ਕਲਰ ਮਿਲਣਗੇ ਜੀ ਇਹਦੇ ਵਿੱਚ। ਠੀਕ ਹੈ ਜੀ, ਰੇਟ ਦੇਵਾਂਗੇ ਸਿਰਫ 150।
ਠੀਕ ਹੈ ਜੀ।
ਵੀਰੇ ਮੈਂ ਸ਼ੋਰਟ 'ਚ ਹੀ ਦੱਸੂੰਗਾ, 135 ਰੁਪਏ ਦੇਵਾਂਗੇ, ਚੈਲੰਜਿੰਗ ਰੇਟ ਹੋਏਗਾ। ਇਹ ਹੁੰਦੀ ਜੀ ਸਾਡੀ ਪੇਸਟਿੰਗ, ਐਨ ਪੂਰੀ ਜੜੋਂ ਚਿਪਕੀ ਹੁੰਦੀ।
ਜੀ।
ਠੀਕ ਹੈ ਜੀ, ਹੈਲੋ, ਬਹੁਤ ਜ਼ੋਰ ਲਾ ਰਿਹਾ ਜੀ ਮੈਂ। 135 ਦੇਵਾਂਗੇ ਵੀਰੇ।
ਠੀਕ ਹੈ ਜੀ।
ਲਓ, ਇਹ ਵੀ 135 ਦੇਵਾਂਗੇ ਆਪਣੇ ਵਿਊਅਰਸ ਨੂੰ ਅਸੀਂ।
ਆਹ ਲਓ ਜੀ, 135 ਰੁਪਏ ਰੇਟ ਆ ਬਾਈ।
ਹਾਂਜੀ, ਵਧੀਆ ਮਾਲ ਹੋਏਗਾ।
ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਤੇ ਇਹ ਮਾਰਕੀਟ 'ਚ ਜੇ ਮੰਨ ਲਓ ਹੁਣ ਕਿੰਨੇ ਰੁਪਏ ਦੀ ਸੇਲ ਹੋ ਜਾਂਦੀ ਹੈ ਜੀ ਇਹ ਪੀਸਾਂ ਦੀ ਜਿਹੜੇ ਤੁਸੀਂ ਦਿਖਾਏ ਆ?
200-250 ਰੁਪਏ ਹੋਏਗੀ ਜੀ।
200-250 ਰੁਪਏ ਹੈ ਨਾ ਜੀ। ਤੇ ਜਿਹੜਾ ਹੁਣ ਨਵਾਂ ਕਾਰੋਬਾਰੀ ਦੇਖਦਾ, ਮੈਨੂੰ ਲੱਗਦਾ ਵੀ ਉਹ ਕਮਾ ਸਕਦਾ, ਉਹਨੂੰ ਕਾਫੀ ਬਚ ਸਕਦਾ ਇਹ 'ਚੋਂ।
ਹਾਂਜੀ, ਆਹ ਦੇਖੋ ਵੀਰੇ, 140 ਰੁਪਏ ਵੀਰੇ, ਐਨ ਵਧੀਆ ਮਾਲ ਹੈ ਜੀ।
140 ਰੁਪਏ ਜੀ।
ਹਾਂਜੀ, ਪਿੱਲੋ ਲੱਗੀ ਹੋਈ ਹੈ,
140 ਰੁਪਏ ਬਈ, ਦੇਖ ਸਕਦੇ ਹੋ
ਵਧੀਆ। ਆਹ ਸਿਰਫ 160 ਰੁਪਏ ਵੀਰੇ, ਨੈੱਟ ਵਾਲਾ ਉੱਪਰ ਹੈ ਵੀਰੇ, ਦੇਖੋ ਪੂਰੀ ਨੈੱਟ ਲੱਗੀ ਹੋਈ ਹੈ, ਓਰੀਜਨਲ।
ਜੀ। ਬਾਕੀ ਜੁੱਤੀ ਸ਼ਾਈਨ ਕਿੰਨੀ ਕਰਦੀ ਆ ਉਹ ਵੀ ਦੇਖ ਲਓ ਬਾਈ ਤੁਸੀਂ।
ਆਹ ਲੱਗੂਗਾ ਜੀ ਸਿਰਫ 170 ਰੁਪਏ ਜੀ।
ਤੇ ਉਦੋਂ 170 ਰੁਪਏ ਜੀ।
ਹਾਂਜੀ, 170 ਰੁਪਏ ਜੀ।
ਆ ਵੀ 170 ਰੁਪਏ ਜੀ।
ਫੈਂਸੀ ਮਾਲ ਹੈ, ਸਿਰਫ 180 ਰੁਪਏ ਵੀਰੇ।
ਆਹ 180 ਰੁਪਏ ਆ ਗਿਆ ਬਾਈ।
ਹਾਂਜੀ, ਬਾਕੀ ਤੁਸੀਂ ਵਿਊ ਨੂੰ ਦਿਖਾਓ ਸਾਡੀ ਦੁਕਾਨ, ਵੈਰਾਈਟੀ ਬਹੁਤ ਹੈ, ਘੱਟੋ ਘੱਟ 1000 ਸੈਂਪਲ ਹੈਗਾ ਵੀਰੇ।
ਆਹ ਦੇਖ ਸਕਦੇ ਹੋ ਬਾਈ
ਹੁਣ ਆਹ ਬੈਲੀ ਹੁਣੇ ਵੀਰੇ ਮਾਲ ਆਇਆ ਹੀ ਆ, ਜਸਟ ਆਇਆ ਹੀ ਆ। ਐ ਸੋਨੇ ਵਰਗਾ ਮਾਲ ਹੈ, ਵਧੀਆ ਫੋਮ ਕਿਲੋ ਲੱਗੀ, ਜਸਟ ਆਇਆ ਵੀਰੇ।
ਜੀ।
160 ਰੁਪਏ ਦੇਵਾਂਗੇ ਵੀਰੇ ਸਿਰਫ।
ਬਾਈ ਇੰਨਾ ਰੇਟ ਦਾ ਫਰਕ ਕਿਵੇਂ ਆ ਮਤਲਬ?
ਵੀਰੇ ਆਪਦੀ ਮੈਨੂਫੈਕਚਰਿੰਗ ਹੈ ਸਾਡੀ, 14 ਸਾਲਾਂ ਤੋਂ ਇਸ ਲਾਈਨ 'ਚ ਹਾਂ, ਕੱਲੀ ਕੱਲੀ ਚੀਜ਼ ਬਾਰੇ ਸਾਨੂੰ ਪਤਾ।
ਠੀਕ ਹੈ ਜੀ। ਜੀ ਠੀਕ ਹੈ ਜੀ।
ਤੇ ਮੈਂ ਇਹੀ ਕਹਾਂਗਾ ਸਿਰਫ ਦੁਕਾਨਦਾਰ ਵੀਰ ਆ, ਵੀਰ ਤੇ ਭੈਣ ਹੀ ਫੋਨ ਕਰਨ, ਕੋਈ ਸਿੰਗਲ ਪੀਸ ਵਾਸਤੇ, ਘਰ ਪਾਉਣ ਵਾਸਤੇ, ਇੱਕ ਅੱਧੇ ਜੋੜੇ ਵਾਸਤੇ ਫੋਨ ਨਾ ਕਰੇ, ਦੋ ਤਿੰਨ ਪੀਸਾਂ ਵਾਸਤੇ ਵੀ ਨਾ ਕਰਨ, ਘੱਟੋ ਘੱਟ ਇੱਕ ਕਾਰਟੂਨ ਵਾਸਤੇ ਫੋਨ ਕਰੋ ਜਿਹਦੇ 'ਚ 50 ਪੀਸ ਹੋਣ ਘੱਟੋ ਘੱਟ।
ਜੀ। ਔਰ ਇੱਕ ਨਾ ਮਤਲਬ ਮੰਨ ਲਓ ਹੁਣ ਨਵਾਂ ਬੰਦਾ ਵੇਖ ਰਿਹਾ ਤੁਹਾਨੂੰ ਕੋਈ, ਉਹ ਤੁਹਾਡੇ ਕੋਲ ਪਹੁੰਚ ਕਰਨੀ ਚਾਹੁੰਦਾ, ਹੱਦ ਕਿੰਨੇ ਕੁ ਪੈਸੇ ਨਾਲ ਲੈ ਕੇ ਆਵੇ? ਮੰਨ ਲਓ ਕਿਸੇ ਨੇ ਦੂਰੋਂ ਆਉਣਾ ਤੁਹਾਡੇ ਕੋਲ,
ਘੱਟੋ ਘੱਟ ਬਾਈ ਜੀ 10,000 ਦਾ ਲੈ ਕੇ ਆਉਣਾ ਘੱਟੋ ਘੱਟ ਵੀਰੇ।
ਘੱਟੋ ਘੱਟ 10,000 ਰੁਪਏ ਦੀ ਸੇਲ।
ਹਾਂਜੀ ਹਾਂਜੀ, ਆਓ ਦਿਖਾਓ ਦੁਕਾਨ ਬਾਕੀ।
ਸਹੀ ਹੈ। ਠੀਕ ਹੈ ਜੀ। ਤੇ ਆਹ ਸ਼ੌਪ ਆ ਬਾਈ, ਤੇ ਆਹ ਵੈਰਾਈਟੀ ਸਾਰੀ ਇਹਨਾਂ ਕੋਲ ਦੇਖ ਸਕਦੇ ਹੋ, ਕੋਈ ਕਮੀ ਨਹੀਂ ਹੈਗੀ।
ਆਹ ਦੇਖੋ ਵੀਰੇ, ਆਹ 150 ਰੁਪਏ ਵੀਰੇ ਯਾਰ। ਆਹ ਕਲਰ ਲੱਗੇ 6-6 7-7 ਕਲਰ ਆ ਸਾਰਿਆਂ 'ਚ।
ਤੇ ਬਾਈ ਸਾਈਜ਼ ਦੀ ਸ਼ੁਰੂਆਤ ਕਿੰਨੀ ਹੋ ਜਾਂਦੀ ਹੈ?
ਸਾਰਾ ਵੀਰੇ ਸੈੱਟ ਹੁੰਦਾ, 37 ਤੋਂ 42 ਸਾਈਜ਼ ਹੁੰਦਾ।
ਠੀਕ ਹੈ ਜੀ।
ਹਾਂਜੀ, ਆਹ 145 ਰੁਪਏ ਵੀਰੇ।
145 ਰੁਪਏ ਜੀ।
ਹਾਂਜੀ ਵੀਰੇ, ਲਓ ਵੀਰੇ 130 ਰੁਪਏ ਵੀਰੇ।
130 ਰੁਪਏ।
130 ਰੁਪਏ ਵੀਰੇ।
ਆਹ ਵੀ 130 ਜੀ।
ਲਓ ਵੀਰੇ 160 ਰੁਪਏ ਵੀਰੇ।
160 ਆ ਗਿਆ ਬਾਈ। ਦੇਖੋ ਬਾਈ ਹੁਣਾਂ ਦੀ ਯਾਰ ਆਪਦੀ ਮੈਨੂਫੈਕਚਰਿੰਗ ਆ, ਤਾਂ ਹੀ ਰੇਟ ਦਾ ਇੰਨਾ ਫਰਕ ਆ।
160 ਰੁਪਏ ਵੀਰੇ। 130 ਰੁਪਏ ਜੀ ਸਿਰਫ।
130 ਆ ਗਿਆ ਜੀ।
ਬਾਕੀ ਇੱਕ ਤੋਹਫਾ ਦੇਵਾਂਗਾ ਸਾਰਿਆਂ ਨੂੰ ਮੈਂ। ਇਹ ਪਹਿਲਾਂ ਮੈਂ 130 ਕਹੀ ਸੀ ਜੀ, ਹੁਣ 125 ਦੇਵਾਂਗੇ ਜੀ।
ਜੀ। 5 ਰੁਪਏ ਲੈਸ ਹੋ ਗਏ ਹੈ ਜੀ।
ਖੁਸ਼ ਕਰ ਦਾਂਗੇ, 125 'ਚ ਦੇਵਾਂਗੇ ਵੀਰੇ।
ਠੀਕ ਹੈ ਜੀ।
ਸਿਰਫ 140 ਰੁਪਏ ਜੀ।
ਜੀ।
140 ਰੁਪਏ।
140।
140 ਰੁਪਏ ਜੀ।
ਬਾਈ ਜਿਵੇਂ ਹੁਣ ਮੰਨ ਲਓ ਆਪਣਾ ਕੀ ਕਹਿੰਦੇ, ਕਈ ਵਾਰ ਹੁੰਦਾ ਵੀ ਕੋਈ ਦੂਰ ਬੈਠਾ ਹੁੰਦਾ ਕਿਸੇ ਹੋਰ ਸ਼ਹਿਰ ਤੋਂ, ਤੇ ਆਪਣਾ ਉੱਥੇ ਤੱਕ ਮਾਲ ਡਿਲੀਵਰ ਹੁੰਦਾ ਕਿ ਨਹੀਂ?
ਹਾਂਜੀ, ਆਪਣੀ ਵੀਰੇ all over India, Canada, America, Italy, ਜਿੱਥੇ ਵੀ ਬੈਠਾ ਹਰ ਜਗ੍ਹਾ ਆਪਾਂ ਪਹੁੰਚ ਕਰਾ ਕੇ ਦੇਵਾਂਗੇ।
ਅੱਛਾ ਜੀ।
ਪੇਮੈਂਟ ਤੁਹਾਨੂੰ ਪਹਿਲਾਂ ਪਾਉਣੀ ਪਊਗੀ, ਉਸ ਤੋਂ ਬਾਅਦ ਡਿਲੀਵਰੀ ਕਰਾਂਗੇ ਵੀਰੇ।
ਜੀ। ਠੀਕ ਹੈ ਜੀ। ਤੇ ਕਿੰਨੇ ਕੁ ਮੰਨ ਲਓ ਪੇਮੈਂਟ ਕਿੰਨੀ ਕੁ ਹੋਣੀ ਚਾਹੀਦੀ ਹੈ ਹੁਣ ਜਿਵੇਂ ਤੁਸੀਂ ਆਲ ਵਰਲਡ ਤੱਕ ਗਿਆ ਵਾ, ਮੰਨ ਲਓ ਇੰਡੀਆ ਗਿਆ ਤੁਸੀਂ ਆਲ ਇੰਡੀਆ, ਤੇ ਉਹਦੇ ਲਈ ਮੰਨ ਲਓ ਕਿੰਨੇ ਕੁ ਪੈਸੇ ਖਰਚਣੇ ਪੈਣਗੇ ਬੰਦੇ ਨੂੰ?
ਜਿੰਨਾ ਅਗਲੇ ਦਾ ਬਜਟ ਹੈ ਜੀ, ਜੇ 10,000 ਦਾ ਮਾਲ ਲੈਣਾ 10,000 ਸਾਨੂੰ ਪਾ ਦੇਣ।
ਅੱਛਾ, ਮਤਲਬ 10,000 ਹੋਣਾ ਚਾਹੀਦਾ ਘੱਟੋ ਘੱਟ।
ਘੱਟੋ ਘੱਟ 10,000, ਭਾਵੇਂ ਲੱਖ ਦਾ ਲਓ ਭਾਵੇਂ 10 ਲੱਖ ਦਾ ਲਓ। ਜੁੱਤੀ ਤੇ ਨਿਗਾਹ ਮਰਾਓ ਇੱਕ ਵਾਰ ਤੁਸੀਂ ਵੀਰੇ ਸਾਰੀ ਯਾਰ।
ਆਹ ਆ ਗਈਆਂ ਬਈ ਜੁੱਤੀਆਂ, ਪੰਜਾਬੀ ਜੁੱਤੀ।
ਮੈਂ ਦੱਸ ਦਿੰਦਾ 170 ਹੈ ਜੀ ਸਾਰੀ।
ਠੀਕ ਹੈ ਜੀ।
ਆਹ ਸਾਰੀ 290 ਵੀਰੇ।
ਆਹ 290 ਦੀ ਬਈ?
ਘਟਾ ਤੇ ਵੀਰੇ ਰੇਟ, ਹਾਂਜੀ 290।
ਠੀਕ ਹੈ ਜੀ।
ਆਹ ਲਓਗੇ ਵੀਰੇ, ਆਹ ਵੀ ਰੇਟ ਘਟਾ ਤੇ ਨੇ 210 ਰੁਪਏ ਵੀਰੇ ਵੈਲਵਟ ਦਾ।
ਜੀ।
ਆ ਜਾਓ ਜੀ, ਇਹ ਹੋਰ ਘਟਾ ਤੇ ਰੇਟ। 125 ਰੁਪਏ ਵੀਰੇ ਆ ਦਬਕਾ ਵੀਰੇ।
ਆ 125 ਆ ਗਈ ਉੱਪਰ?
ਹਾਂਜੀ, ਘਟਾ ਤੇ ਵੀਰੇ ਰੇਟ।
ਠੀਕ ਹੈ ਜੀ।
ਆ ਲਓ ਵੀਰੇ, ਆਹ ਦਵਾਂਗੇ ਸਿਰਫ 85 ਰੁਪਏ ਨੂੰ।
ਇਹ 85 ਰੁਪਏ ਬਾਈ?
ਦਾ ਦੇ ਦਾਂਗੇ ਵੀਰੇ, ਕੋਈ ਚੱਕਰ ਨਹੀਂ।
ਕਿਆ ਬਾਤ ਹੈ ਬਾਈ।
ਹਲੋ ਵੀਰੇ।
ਆਹ ਦੇਖੋ ਬਾਈ।
120 ਰੁਪਏ ਨੂੰ ਦਾਂਗੇ ਵੀਰੇ।
ਇਹ ਬਾਈ ਹੁਣ ਜਿਵੇਂ ਤੁਸੀਂ ਮੈਨੂਫੈਕਚਰਿੰਗ ਬਾਰੇ ਦੱਸਿਆ, ਇਹ ਤੁਹਾਡੀ ਆਪਦੀ ਆ।
ਹਾਂਜੀ।
ਇਹ ਇੱਕ ਜੁੱਤੀ ਨੂੰ ਹੁਣ ਮੰਨ ਲਓ ਤਿਆਰ ਕਰਦੇ ਨੂੰ ਕਿੰਨਾ ਸਮਾਂ ਲੱਗ ਜਾਂਦਾ?
ਵੀਰੇ ਇਕੱਠੀਆਂ ਹੋ ਜਾਂਦੀਆਂ ਦਿਨ ਦੀ 500-700 ਜੋੜੀ ਸਾਡੀ ਸਾਰੀ ਮਿਕਸ ਤਿਆਰ ਹੁੰਦੀ ਆ, ਅਲੱਗ ਅਲੱਗ ਡਿਜ਼ਾਈਨ, 40-40, 50-50 ਜੋੜੇ ਸਾਰੇ ਡਿਜ਼ਾਈਨਾਂ ਦੇ ਹੁੰਦੇ ਸੀ।
ਠੀਕ ਹੈ ਜੀ। ਆ ਇਹਦਾ ਕੀ ਰੇਟ ਆ ਹੁਣ ਤੁਸੀਂ?
25, 125 ਵੀਰੇ।
125, ਠੀਕ ਹੈ ਜੀ।
ਆਹ ਸਾਰੀ 125 ਵੀਰੇ। ਠੀਕ ਹੈ ਜੀ। ਇਹਦੇ ਵਿੱਚ ਜੇ ਪਾਇਲ ਵਾਲੀ ਲੋਗੇ ਥੋੜੀ ਵਧੀਆ, 160 ਰੁਪਏ ਵੀਰੇ।
ਆ ਗਈ ਬਾਈ, ਆ ਝਾਂਜਰ ਲੱਗੀ ਹੋਈ ਆ, ਝਾਲਰ ਜੀ ਟਾਈਪ।
160, ਹਾਂਜੀ। ਬਾਕੀ ਦਬਕਾ ਜੇ ਥੋੜਾ ਵਧੀਆ ਚ ਲੈਣਾ ਵਾ ਤਾਂ 175 ਰੁਪਏ ਵੀਰੇ।
ਮਤਲਬ ਪਾਈ ਵੀ ਚੀਜ਼ ਲੱਗੇ ਹੈ।
ਹਾਂਜੀ, ਤੋਂ ਬਾਅਦ ਵੀਰੇ ਆਪਣੇ ਕੋਲ ਸਾਰੇ ਬੱਚੇ ਦੇ ਸੈਂਡਲ ਵਗੈਰਾ ਵੀ ਹੁੰਦੇ ਨੇ।
ਇਹ ਵੀ ਵਿਖਾ ਦਿਓ ਬਾਈ।
ਦੋ ਚਾਰ ਸੈਂਪਲ ਦਿਖਾਊਂਗਾ, ਜ਼ਿਆਦਾ ਨਹੀਂ। 140 ਰੁਪਏ ਹੈਗਾ ਵੀਰੇ।
ਇਹ 140 ਆ ਗਿਆ ਜੀ। ਇਹ ਕਿੰਨਾ ਜੀ?
140 ਹੈ।
ਇਹ ਵੀ 140।
ਆਹ ਬੈਲੀਆਂ ਹੁੰਦੀਆਂ ਬੱਚਿਆਂ ਦੀਆਂ, ਆਹ 130 ਰੁਪਏ ਵੀਰੇ।
ਠੀਕ ਹੈ ਜੀ।
ਤੇ ਬਾਕੀ ਵੀਰੇ ਆਲ ਓਵਰ ਵੈਰਾਈਟੀ ਮਿਲ ਜੂਗੀ, ਤੁਸੀਂ ਫੋਟੋਆਂ ਮੰਗਾ ਸਕਦੇ ਹੋ ਮੇਰੇ ਕੋਲੋਂ ਫੋਨ ਤੇ।
ਜੀ।
ਸਾਰਾ ਕੁਝ ਦਵਾਂਗੇ। ਇੱਕ ਇਹ ਸਾਡੀ ਸੁਪਰ ਹਿੱਟ ਆਈਟਮ ਹੈ, ਡਿਸਕਾਊਂਟ ਕਰਕੇ ਦਵਾਂਗੇ 170 ਰੁਪਏ ਸਿਰਫ ਵੀਰੇ।
170 ਰੁਪਏ। ਕਲਰ ਕਿੰਨੇ ਹੋਣਗੇ? ਆ ਦੋ ਹੀ ਆ ਜੀ?
ਸਾਰੇ ਸਾਰੇ ਕਲਰ ਹੋਣਗੇ ਵੀਰੇ, ਸੈਂਪਲ ਦੋ ਦੇ ਬਾਹਰ ਪਏ ਸਾਰੇ ਹੋਣਗੇ।
ਠੀਕ ਹੈ ਜੀ। ਤੇ ਜਾਂਦੇ ਜਾਂਦੇ ਇੱਕ ਵਾਰ ਆਪਣਾ ਨੰਬਰ ਫੇਰ ਬੋਲ ਦਿਓ, ਆਪਾਂ ਇੱਥੇ ਵੀਡੀਓ ਦਾ ਅੰਤ ਕਰਦੇ ਹਾਂ।
ਵੀਰੇ ਮੇਰਾ ਸ਼ੋਪ ਦਾ ਨਾਮ ਹੈ ਗਗਨ ਸ਼ੂ ਹੱਟ ਤੇ ਮੋਬਾਈਲ ਨੰਬਰ ਹੈ ਵੀਰੇ 9653516023।
ਜੀ। ਤੇ ਇੱਕ ਆਪਣੇ ਸ਼ਾਪ ਦਾ ਮਤਲਬ ਕੀ ਕਹਿੰਦੇ ਛੁੱਟੀ ਕਿੱਦਣ ਹੁੰਦੀ ਆ, ਬੰਦ ਕਿਹੜੇ?
ਹਰ ਸੋਮਵਾਰ ਵੀਰੇ ਸ਼ੋਪ ਬੰਦ ਹੁੰਦੀ ਵੀਰੇ।
ਜੀ।
ਤੇ ਇੱਕ ਗੱਲ ਮੈਂ ਹੋਰ ਕਹਿਣਾ ਚਾਹਾਂਗਾ, ਇੱਧਰ ਨਿਗਾਹ ਮਾਰੋ, ਇਹ ਜਿਹੜੇ ਸਾਡੇ ਰੇਟ ਹੈ ਬਿਨਾਂ ਬੋਕਸ ਤੋਂ ਨੇ, ਜੇ ਕਿਸੇ ਨੇ ਬੋਕਸ ਨਾਲ ਲੈਣਾ ਤਾਂ 10 ਰੁਪਏ ਐਕਸਟਰਾ ਲੱਗਣੇ ਜੀ।
ਅੱਛਾ ਜੀ।
ਹਾਂਜੀ।
ਮਤਲਬ ਇਹਦਾ ਵੀ ਤੁਹਾਨੂੰ ਪੈ ਜਾਂਦਾ ਵਾ ਖਰਚਾ, ਹਨਾ ਜੀ?
ਹਾਂਜੀ, 10 ਰੁਪਏ ਖਰਚਾ ਜੀ ਇਹਦਾ।
ਠੀਕ ਹੈ ਜੀ। ਕੁਝ ਹੋਰ ਕੁਝ ਦਿਖਾਉਣਾ ਰਹਿ ਗਿਆ ਹੋਵੇ?
ਐਂ ਤਾਂ ਵੀਰੇ ਬਹੁਤ ਵੈਰਾਈਟੀ ਹੈਗੀ ਹੈ।
ਬਾਈ ਹੁਣਾਂ ਦਾ ਨਾ ਆਪਦਾ ਹੀ ਕੰਮ ਆ ਸਾਰਾ, ਮੈਨੂਫੈਕਚਰਿੰਗ ਆਪ ਕਰਦੇ ਆ।
ਇਹਦਾ ਤਾਂ ਵੀਰੇ ਬਹੁਤ ਮਾਲ ਹੈ, ਹੁਣ ਇੱਧਰ ਹੀਲ ਵਾਲਾ ਮਾਲ ਹੈ, ਕਿੱਥੇ ਨਿਗਾਹ ਮਾਰੀਏ।
ਜੀ। ਇਹ ਕੀ ਪ੍ਰਾਈਸ ਆ ਬਾਈ?
ਇਹ ਵੀਰੇ ਦੇ ਦਾਂਗੇ 180 ਨੂੰ ਦੇ ਦਾਂਗੇ।
ਠੀਕ ਹੈ ਜੀ।
ਇਹ ਸਾਰੇ 180 ਨੂੰ ਦੇ ਦਾਂਗੇ।
ਜੀ।
ਇੱਧਰ ਬਾਕੀ ਗਲਾਸ ਹੀਲ ਲੱਗੀਆਂ ਨੇ 190, 200।
ਹਾਂਜੀ, ਕਿਵੇਂ ਲੱਗੀ ਵੀਡੀਓ ਦੱਸਿਓ ਕਮੈਂਟ ਕਰਕੇ। ਜੇ ਚੰਗੀ ਲੱਗੀ ਤਾਂ ਆਪਣੇ ਦੋਸਤ ਮਿੱਤਰਾਂ ਨਾਲ ਸਾਂਝੀ ਕਰਿਓ ਤੇ ਮਿਲਦੇ ਆ ਤੁਹਾਨੂੰ ਆਪਾਂ ਅਗਲੀ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ।